ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਬਹੁਤ ਬਹੁਤ welcome ਆ ਵੀਰ ਜੀ। ਅੱਜ ਪਹੁੰਚੇ ਆ ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਭਿੰਦੇ ਵੀਰ ਕੋਲ। ਅੱਜ ਤੁਹਾਨੂੰ ਕੋਈ 5-6 ਝੋਟੀਆਂ ਨਾਲ ਇੱਕ ਵੈੜ ਦਿਖਾਵਾਂਗੇ ਟੌਪ ਦੀ। ਬਾਕੀ ਵੀਰ ਕੋਲ ਲੈਂਦੇ ਆ ਸਾਰੀ ਜਾਣਕਾਰੀ।
ਉਹ ਬੈਣ ਵਿਖਾ ਲਓ।
ਬਾਕੀ ਵੀਰੇ ਜਿਹੜੇ ਚੈਨਲ ਨੂੰ ਵੇਖਦੇ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਵੱਛੀ ਬਹੁਤ ਚੰਗੀ ਆ।
ਸਹੀ ਗੱਲ ਆ ਵੀਰੇ, ਹੋਰ ਸੁਣਾਓ?
ਤੇ ਹੋਰ ਸੁਣਾ, ਕੀ ਹਾਲ ਚਾਲ ਈ?
ਬਸ ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਠਾਕ?
ਬਸ ਵਧੀਆ, ਚੜ੍ਹਦੀ ਕਲਾ, ਸਭ ਠੀਕ ਠਾਕ, ਮਿਹਰ ਬਾਬੇ ਦੀ, ਨਜ਼ਾਰੇ ਵੱਜੇ ਗੁਰੂ ਰਾਮਦਾਸ ਦੀ, ਚੜ੍ਹਦੀ ਕਲਾ ਦਾਤੇ ਦੀ।
ਹਾਂਜੀ ਚਲੋ, ਨਜ਼ਾਰੇ ਚਾਹੀਦੇ ਵੀਰੇ।
ਆਹ ਹੋਰ ਸੁਣਾ ਵੀ, ਸਭ ਠੀਕ?
ਬਸ ਵਧੀਆ ਵਧੀਆ। ਝੋਟੀਆਂ ਅੱਜ ਲੈਂਦੀਆਂ ਟੌਪ ਦੀਆਂ।
ਆਹ ਮਈਆਂ ਲਿਆਂਦੀਆਂ, ਸਵੇਰ ਦਾ ਪਾਣੀ ਪੂਣੀ ਢਾਉਣ ਵਾਲਾ, ਇਹਨੂੰ ਬੱਤੀ ਨੂੰ ਬੰਦ ਹੀ ਉਹ ਸਵੇਰ ਦੀ।
ਹਾਂਜੀ।
ਤੇ ਪਿੰਡ ਆਪਣਾ ਹੈਗਾ ਜੋ ਧਵਾਨ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ।
ਠੀਕ ਆ ਜੀ। ਠੀਕ ਆ ਜੀ।
ਤੇ ਮੇਰਾ ਵੀ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਬਿਲਕੁਲ ਵੀਰੇ।
ਆ ਮਈਆਂ ਨਾ ਕੋਈ ਟਾਈਮ ਲਾਇਆ ਜੀ, ਟਾਈਮ ਹੋਇਆ ਹੀ ਹਜੇ 3 ਕੁ ਦਾ, ਨਾ ਕੋਈ ਟਾਈਮ ਲਾਇਆ ਹੀ।
ਹਾਂਜੀ ਬਿਲਕੁਲ। ਸਹੀ ਗੱਲ ਆ।
ਮਹੀਂ ਪਸਮਾ ਦਿੰਦੇ ਆ, ਥਣ ਥੁਣ ਵਿਖਾ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਨਾ ਇਹਨਾਂ ਨੂੰ 6 6 6:30 ਵਜੇ ਦੀਆਂ ਚੋਈਆਂ ਹੀ, ਕੋਈ ਨਵਾਲੀਆਂ ਨਹੀਂ ਧਵਾਲੀਆਂ ਨਹੀਂ ਕਿਉਂ, ਉਵੇਂ ਦੀਆਂ ਐਵੇਂ ਪਾਉਣੀਆਂ ਵਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ ਵੀਰੇ।
ਠੀਕ ਹੈ ਨਾ? ਦੁੱਧ ਉਹਨਾਂ ਦਸਾਂ ਜਿੰਨਾ ਹੈਗਾ ਵਾ, ਬਾਹਲਾ ਦੱਸਣ ਦਾ ਕੋਈ ਫਾਇਦਾ ਨਹੀਂ।
ਸਹੀ ਗੱਲ ਆ ਜੀ।
ਰੇਟ ਪਾਉਣੇ ਛੋਟੇ ਛੋਟੇ, ਜਿਹੜੀਆਂ ਟਿਕਟਾਂ ਨੂੰ ਜਾਣ।
ਭਾਈ ਬਿਲਕੁਲ ਬਿਲਕੁਲ ਬਿਲਕੁਲ।
ਬਾਬੇ ਦੀ ਮਿਹਰ ਨਾਲ ਬਥੇਰੀਆਂ ਵਿਕਦੀਆਂ ਜਾਂਦੀਆਂ।
ਬਸ ਬਸ, ਬਾਕੀ ਵੀਰੇ ਰੇਟ ਤੁਹਾਡਾ ਜਾਇਜ਼ ਹੁੰਦਾ।
ਅੱਜ ਆ ਵੱਛੀ ਵਿਖਾ ਲਈਏ ਪਹਿਲਾਂ।
ਵੱਛੀ ਲਿਆਂਦੀ ਫਿਰ ਅੱਜ ਨਗੀਨਾ ਹੀ ਆ।
ਆ ਵੱਛੀ ਵਿਖਾਲ ਤੂੰ, ਮੈਂ ਆਇਆ ਝੋਟੀ।
ਠੀਕ ਆ ਜੀ। ਵੇਖੋ ਵੀਰੇ ਵੈੜ ਪੂਰੇ ਟੌਪ ਦੀ, ਕਰਮ ਵਾਲੀ ਤਾਜੀ ਸੂਈ ਆ। ਮਗਰ ਪਾਤਾ ਚੋਬਰ, ਪੁੱਛਨੇ ਬਾਕੀ ਵੀਰ ਨੂੰ। ਥਣ ਠੀਕ ਆ ਜੀ, ਥਣ ਥੁਣ ਬੜਾ ਵਧੀਆ ਲੱਗਾ ਨਾ।
ਅੱਜ ਹੀ ਸੂਈ ਆ। ਮੈਂ ਕਿਹਾ ਪਹਿਲਾ ਸੂਆ ਤੇ ਮਗਰ ਵੱਛੀ, ਅੱਜ ਸਵੇਰੇ ਸੂਈ ਆ।
ਅੱਛਾ, ਵੱਛੀ ਮਗਰ ਆ ਗਈ ਹੈ।
ਆਹ ਅੱਜ ਹੀ ਸਵੇਰੇ ਸੂਈ ਆ, ਅੱਜ ਹੀ ਆਈ ਆ।
ਵੱਛੀ ਬੜੀ ਟੌਪ ਦੀ ਆ ਗਈ ਹਨਾ।
ਦੰਦਾਂ ਨੇ ਹਜੇ ਚੌਕੀ ਦਾ ਛਿੱਗੀ ਤੋਂ ਦੰਦ ਕੰਡੀ ਆ।
ਸੀਲ ਠੰਡੀ ਫੁੱਲ।
ਮੈਂ ਕਿਹਾ ਵੀ
ਸਹੀ ਗੱਲ ਹੈ।
ਹੋਰ ਰੁਕ ਜਾ ਓਏ।
ਥੋੜਾ ਹੀ ਕਰਦੀ ਹਨਾ ਕੈਮਰੇ।
ਉਹ ਨਾ ਨਾ, ਉਦਾਂ ਹੀ ਦਰਦ ਜੀ ਪਹਿਲਾਂ ਨਾ ਕੋਈ ਠੰਡੀ ਠੰਡੀ
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ, ਠੀਕ ਆ। ਚਵਾ ਬੜਾ ਕਰਮਾਂ ਵਾਲੀ ਲੱਗਾ, ਫੁੱਟਬਾਲ ਹੀ ਬਣੀ।
ਵੇ ਪੋਲੀ ਰੂੰ ਵਰਗੀ ਤਾਂ ਮੋਟੀ ਠੰਡੀ ਪਹਿਲਣ ਵੱਛੀ ਆ।
ਠੀਕ ਆ ਜੀ। ਕੱਦ ਕੁੱਦ ਬੜਾ ਹਨਾ ਭਿੰਦੇ ਵੀ।
ਆ ਤੂੜੀ ਆ ਮਾਲ ਨੂੰ ਤੇ ਸਵੇਰੇ ਆਈ ਆ। ਫੇਸ ਕੁਆਲਿਟੀ ਵੇਖਦੀ ਕਿੰਨੀ ਚੰਗੀ ਆ ਹਨਾ, ਬਹੁਤੀ ਚੰਗੀ ਆ।
ਸਹੀ ਗੱਲ, ਜਿੰਨੀ ਵੀ ਸਾਰੀ ਸਾਫ, ਬਹੁਤੀ ਬਰੀਡ ਵਾਲੀ ਆ ਅਸਲ।
ਤੇ ਮਗਰ ਵੱਛੀ ਵੇਖ ਕਿੱਡੀ ਚੰਗੀ ਆ। ਦੁੱਧ ਵੱਛੀ ਅੱਜ ਤੇ ਹਜੇ ਬੋਲਾ ਸਵੇਰੇ ਕੱਢਿਆ ਵਾ ਕੋਈ 3.5 4 ਕਿਲੋ।
ਠੀਕ ਆ ਜੀ।
ਕਹਿਣ ਨੂੰ ਕਹੀਏ ਵੀ 15 ਕਿਲੋ ਦੇਤਾ ਇਹਨੇ। ਪਹਿਲੇ ਡੰਗ ਦੀ ਸੂਈ ਹਜੇ, ਹੁਣ ਦੂਜੀ ਚਵਾਈ ਹੋਣੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਠੀਕ ਆ ਜੀ।
ਠੰਡੀ ਠੁੰਡੀ ਬੜੀ ਆ, ਮਸਤ ਵਾ।
ਠੀਕ ਆ ਜੀ, ਠੀਕ ਆ। ਐਨ ਦੁੱਧ ਵਾਲੀ ਨਾੜ ਵੇਖੋ ਕਿਦਾਂ।
ਥਣ ਵੇਖ ਲੱਗਾ ਵੱਛੀ, ਪਹਿਲਾਂ ਮੈਂ ਕਿਹਾ ਥਣ ਨਹੀਂ ਲੱਗਦਾ, ਬਹੁਤ ਚੰਗੀ ਆ ਤੇ ਬਿਲਕੁਲ ਬਿਲਕੁਲ।
ਸਹੀ ਗੱਲ, ਨਹੀਂ ਲੱਗਦਾ ਵੀਰ। ਸਾਰੀ ਸਾਫ ਬਰੀਡ, ਫੁੱਲ ਬਰੀਡ ਆ ਵੈੜ ਤੇ ਫੁੱਲ। ਖੋਲ ਕੇ ਤੋਰੀਏ ਫਿਰ ਹਨਾ ਵੀਰੇ।
ਲਓ ਜੀ,
ਦੇਖੋ ਵੀਰ ਜੀ, ਫੁੱਲ ਵੱਡੀ ਵੈੜ ਆ।
ਉਹ ਮੈਂ ਕਿਹਾ ਵੀ ਦੁੱਧ ਦੇ ਦੂਗੀ 17 18 ਕਿਲੋ, 20 ਵੀ ਦੇ ਸਕਦੀ ਆ। ਹੁਣ ਅੱਜ ਤੇ ਆ ਥਣ ਹਜੇ ਵਗਦੇ ਬੋਲਾ, ਵੱਛੀ ਮਗਰ ਵਾ।
ਬਿਲਕੁਲ ਬਿਲਕੁਲ, ਸਹੀ ਗੱਲ ਆ।
ਇਹ ਹੈ ਕਿ ਨਹੀਂ ਚੀਜ਼
ਵੇਖੋ, ਹਾਂ ਅਸਲ ਚੀਜ਼ ਆ, ਅਸਲ ਛੋਟੇ ਛੋਟੇ ਕੰਨ ਹੋਏ ਤੇ ਲੱਪੇ ਲੱਪੇ ਜਿਆ।
ਜਿਹਦੇ ਲੱਪਾ ਲਾਇਆ ਵੱਛੀ ਨੇ ਜਿਹਦੇ ਅੱਜ ਤੂੜੀ ਤਾੜੀ ਆ, ਬਸ ਪੱਠੇ ਪੁੱਠੇ ਹੋਏ ਨਾ ਫਿਰ ਵੱਛੀਆਂ ਦਾ
ਥਣ ਕਿਹੜਾ ਲੱਗਾ ਫਿਰ ਭਿੰਦੇ ਵੀਰੇ ਇਹਨੂੰ?
ਖਾਣ ਤੇ ਇਹਨੂੰ ਦੁਨੀਆ ਤੋਂ ਲੋਕਾਂ ਹੀ ਲੱਗ ਗਿਆ।
ਸਹੀ ਗੱਲ ਆ।
ਪਾਣੀ ਨੂੰ ਝਾਈ ਉਹ ਤੇ ਪੱਕੀ ਸਵੇਰ ਦੀ ਬੰਦ।
ਠੀਕ ਆ ਜੀ, ਠੀਕ ਆ।
ਹੁਣ ਧੋਨੇ ਆ ਪਾਣੀ।
ਹਾਂਜੀ।
ਤਾਈਓ ਨਵਾਲੀ ਨੂਲੀ ਨਹੀਂ।
ਪ੍ਰਿੰਟ ਪ੍ਰਿੰਟ ਬੜਾ ਵਧੀਆ ਨਾ।
ਨਵਾਲੀ ਨਹੀਂ, ਕਿਤੇ ਨਵਾਲੀ ਹੁੰਦੀ ਤੇ ਚਮਕਾਂ ਮਾਰਨੀਆਂ ਸੀ।
ਸਹੀ ਗੱਲ ਆ।
ਠੀਕ ਆ ਨਾ?
ਬਿਲਕੁਲ ਬਿਲਕੁਲ।
20 ਕਿਲੋ ਵੀ ਦੇ ਸਕਦੀ ਵੀਰ।
ਦੇ ਸਕਦੀ ਵੀਰ ਜੀ।
ਅੱਜ ਸੂਈ ਆ, ਮੈਂ ਤੇ ਗੱਪਾਂ ਵੱਢੀ ਜਾਵਾਂ ਨੇ, ਅੱਜ ਹੀ ਸਟਾਰਟਿੰਗ ਵਾ।
ਹਾਂਜੀ।
ਹੁਣ ਦੂਜੀ ਚਵਾਈ ਹੋਣੀ ਆ, ਇੱਕ ਚਵਾਈ ਹੋ ਗਈ ਆ ਸਵੇਰੇ, ਹੁਣ ਦੂਜੀ ਹੋਣੀ ਆ।
ਠੀਕ ਆ ਜੀ, ਬਿਲਕੁਲ ਬਿਲਕੁਲ।
ਠੰਡੀ ਠੁੰਡੀ ਬੜੀ ਵੇ। ਠੀਕ ਆ।
ਬਿਲਕੁਲ।
ਐਡਾ ਵੱਛੀ ਨੇ ਲੱਪਾ ਵੀ ਨਹੀਂ ਲਾਇਆ।
ਸਹੀ ਗੱਲ ਆ।
ਜਿੰਨੀ ਆ।
ਹਾਂਜੀ।
ਚੌਕੀ ਤੋਂ ਸ਼ਗੀਰਾ ਦਾ ਤੋੜਤਾ ਵਾ।
ਠੀਕ ਆ ਜੀ। ਬਾਕੀ ਫਿਰ ਇਹਦਾ ਰੇਟ?
ਚੋਣ ਚਾਣ ਬੜੀ ਆ, ਰੇਟ ਵੇਖ ਕਿੰਨੇ ਦੀ ਦਈਏ?
ਹੈ ਤੇ ਨਗੀਨਾ ਹੀ ਆ।
85,000 ਦੀ।
ਹਾਂਜੀ।
85,000 ਦੀ।
ਨਹੀਂ, ਰੇਟ ਮੈਨੂੰ ਪਤਾ ਜਾਇਜ਼ ਹੀ ਪਾਉਣਾ ਹੈ।
ਮੈਂ ਨਾ ਤੈਨੂੰ ਸੱਚੀ ਗੱਲ ਦੱਸਾਂ, ਮਾਲਕ ਕੋਲ ਡਰ ਕੇ ਕਹਿੰਦਾ ਵੀ ਰੇਟ ਜਾਇਜ਼ ਪਾਈ ਦੇ ਆ ਤੇ ਮਾਲ ਟਿਕਟਾਂ ਨੂੰ ਤੂੰ ਮੈਨੂੰ ਕਿੱਦਾਂ ਦਾ ਕਹਿਣਾ ਵੀਡੀਓ ਬਣਾਈਏ।
ਵਿਕਦਾ ਵੀ ਟਿਕਟਾਂ ਵਾਂਗੂ। ਹਾਂਜੀ।
ਉਵੇਂ ਤੁਰੀਆਂ ਜਾਂਦੀਆਂ, ਆਈ ਜਾਂਦੀਆਂ, ਜਾਂਦੀਆਂ ਵਾ।
ਸਹੀ ਗੱਲ। ਬਿਲਕੁਲ।
ਹਾਂ ਨਾ ਦੇਣ ਵਾਲੀ ਗੱਲ।
ਦੇਣ ਵਾਲੀ।
ਯੈਸ ਨੋ 65,000 ਦੀ।
ਅੱਛਾ।
ਵੇਖ ਲਾ ਵੱਛੀ।
65,000 ਦੀ ਫੁੱਲ ਵੱਡੀ ਵੱਛੀ ਆ।
ਵੱਡੀ ਵੱਛੀ ਆ।
ਇਹ ਤੇ ਵੀਰ ਜੀ ਜਿਹੜਾ ਵੀਰ ਕੋਈ ਫਾਰਮ ਸ਼ੁਰੂ ਕਰਨ ਡਿਆ, ਕੋਈ ਲੈ ਜਾ, ਜਾ ਕੇ ਨਜ਼ਾਰੇ ਲਊਗਾ।
65 ਦੀ ਦੇ ਦਾਂਗੇ।
ਸਾਰਾ ਸਿਆਲ ਹੀ।
ਅੱਜ ਹੀ ਸੂਈ ਵੱਛੀ ਵਿਖਾਲ ਮਗਰ।
ਵੱਛੀ ਬੜੀ ਅਲਕਾਰ ਆ।
ਹਾਂ, ਵੱਛੀ ਵੇਖੀ ਚੀਜ਼।
ਬਾਕੀ ਆਪ ਹੀ ਵੀਰ ਜੀ ਪ੍ਰਿੰਟ ਪ੍ਰਿੰਟ ਬੜਾ, ਥਣ ਲੱਗਾ ਮਾਝਾ, ਸੁੰਬਾ ਥਣ ਜਿਹਨੂੰ ਕਹਿੰਦੇ। ਗਾੜੀ ਫਿਰ ਕਰੀਏ ਸਟਾਰਟ ਮਈਆਂ?
ਹਾਂ।
ਗਾੜੀ ਆ ਗਈ ਝੋਟੀ।
ਝੋਟੀ ਆ, ਪਹਿਲਾ ਸੂਆ।
ਅੱਛਾ, ਪਹਿਲਣ।
ਅਜੇ ਬੱਚਾ ਨਹੀਂ ਲਾਇਆ, ਪਸਮਾਈ ਨਹੀਂ।
ਹਾਂਜੀ।
ਪਸਮਾਈਆਂ ਤੇ ਐਡਾ ਐਡਾ ਥਣ ਕਰਦੀ ਆ।
ਪਲੂਣ ਹੀ ਆ ਨਾ ਵੀਰੇ।
ਪਲੂਣ ਤਾਜੀ ਕੋਈ ਨਵਾਲੀ ਨਹੀਂ, ਧਵਾਲੀ ਨਹੀਂ, ਲਿਬੜੀਆਂ।
ਪਿੱਠ ਬੜੇ ਦੀ ਬੜੀ ਮਾਲਕਣ। ਬਿਲਕੁਲ,
ਥੋੜੀ ਵੇਲਾ ਜਿਹੜੀ ਮਾਲ ਨੂੰ ਤੂੜੀ ਆ।
ਤੂੜੀ ਤੂੜੀ।
ਆਹ ਸੋ ਝੋਟੀ ਪਸਮਾਤੀ ਆ, ਪਸਮਾਈ ਨਹੀਂ। ਮੈਂ ਕਿਹਾ ਐਡਾ ਐਡਾ ਥਣ ਕਰਦੀ ਕਰਨ ਪਸਮਾ ਕੇ।
ਅੱਛਾ।
ਬਹੁਤ ਹੀ ਚੰਗੀ ਆ।
ਬਰੀਡ ਬਰੂਡ ਬੜੀ ਆ ਨਾ, ਅਸਲ ਵਾ, ਅਸਲ ਚੀਜ਼।
ਤਾਜੀ ਸੂਈ ਆ ਪੰਜਾਂ ਸੱਤਾਂ ਦਿਨਾਂ ਦੀ। ਹਜੇ ਅੱਜ ਹੀ ਆਈ ਆ, ਸਵੇਰੇ ਲਿਆਂਦੀ ਆ। ਦੁੱਧ ਨਾ 10 ਦੱਸਣਾ ਈ, ਨਾ 9 ਦੱਸਣਾ ਈ।
ਹਾਂਜੀ।
ਹਜੇ ਦੁੱਧ 7 ਕੁ ਕਿਲੋ ਹੀ ਉਹਦੇ ਥੱਲੇ।
ਠੀਕ ਆ।
9 ਦੇ ਦੇ, 10 ਦੇ ਦੇ।
ਬਾਕੀ
ਚੋਣ ਚਵਾ ਭੂਰ ਛਟਾ ਚ ਕੋਈ ਨਹੀਂ।
ਠੀਕ ਆ ਜੀ।
ਬਹੁਤੀ ਜ਼ਿਆਦਾ ਚੰਗੀ ਆ।
ਠੀਕ ਆ ਜੀ।
ਤੇ ਜਿਹਨੇ ਮੇਰੇ ਵੀਰ ਨੇ ਲੈਣੀਆਂ ਵਾ, ਉਹਨਾਂ ਨੂੰ ਲਿਬੜੀਆਂ ਵੀ ਦਿਸ ਪੈਣੀਆਂ।
ਹਾਂਜੀ। ਇਹ ਵੀਰ ਜੀ ਜਿਹੜਾ ਹੀਰਾ ਹੋਣਾ।
ਆਹ, ਉਹ ਲਿਬੜੀਆਂ ਵੀ ਦਿਸ।
ਹੀਰਾ ਰੂੜੀ 'ਚ ਵੀ ਪਿਆ, ਉਹਦੀ ਚਮਕ ਆਉਣੀ ਆ।
ਠੀਕ ਆ ਨਾ ਗੱਲ?
ਬਿਲਕੁਲ।
ਜਿਹੜੀਆਂ ਜ਼ਿਆਦਾ ਗਾਨੀਆਂ ਘਲਿਆਰਿਆਂ ਨਾਲ ਨਹੀਂ ਫੱਬਣੀਆਂ।
ਬਿਲਕੁਲ, ਬਿਲਕੁਲ।
ਨਾਲੇ ਭਾ ਵੇਚ ਜਾਣਾ ਓਏ।
ਭਾ ਵਿਕਣਾ ਭਾ।
ਭਾ ਵੇਚ ਜਾਣਾ ਵੇਖ।
ਸਹੀ ਗੱਲ ਆ, ਸਹੀ ਗੱਲ ਆ। ਵਿਕਣਾ ਭਾ, ਜੰਮੀ ਪਲੀ ਫੁੱਲ ਆ।
ਲਿਆਂਦੀਆਂ ਸੀ ਆਪਾਂ ਚੌਥ।
ਹਾਂਜੀ।
ਉਹ ਲੱਥੀਆਂ ਨੇ, ਅਗਲੇ ਦਿਨ ਸੌਦੇ ਵੇਖੀਆਂ, ਵੀਡੀਓ ਬਣਾਉਣੀ ਸੀ।
ਬਿਲਕੁਲ ਬਿਲਕੁਲ।
ਵੀਰ ਆ ਗਏ, ਵੱਡੀਆਂ ਲੈ ਗਏ।
ਪੱਕੇ ਫਿਰ ਵੀਰ ਜੀ ਗਾਹਕ ਲੱਗੇ ਹਨਾ।
ਤਿੰਨਾਂ ਚਵਾਂ ਦਿਨਾਂ ਨੂੰ।
ਹਾਂਜੀ ਹਾਂਜੀ।
ਫੇਰ।
ਵੇਖੋ ਵੀਰੇ, ਕੱਦ ਕੁੱਦ ਫੁੱਲ ਵੱਡੀ ਆ।
ਆ ਸਵੇਰ ਦੀਆਂ ਧਈਆਂ, ਪਾਣੀ ਪੂਣੀ ਪੀਣਾ ਝੋਟੀ।
ਹਾਂਜੀ।
ਉਹ ਜੋ ਵੱਛੀ ਨੇ ਥਣ ਬਣਾਇਆ ਹੁਣ ਕਰਨ ਹੱਥ ਲਾਇਆ ਹੀ ਵੇਖ ਪਸੰਦੀ ਓ।
ਸਹੀ ਗੱਲ ਜੀ।
ਥਣ ਕਰਾ ਮਾਰ ਗਿਆ ਕੈਮਰਾ।
ਵੇਖੋ ਵੀਰੇ ਥਣ। ਕੱਲੇ ਹੀ ਗੱਡੇ, ਕੱਲੇ ਹੀ ਗੱਡੇ, ਕੱਲੇ ਹੀ। ਇਹ ਜਿੱਦਾਂ ਟਿੱਬੇ ਦੀਆਂ ਮੂਲੀਆਂ ਨਹੀਂ ਕਹਿ ਦਿੰਦੇ, ਇਹ ਉਹ ਥਣ ਜੇ ਅਸਲ ਅਸਲ ਨਾੜਾਂ ਵੀ ਵੇਖੋ ਦੁੱਧ ਵਾਲੀਆਂ ਜਿਹੜੀਆਂ ਹਨਾ। ਆ ਸਾਰੀ ਵੀਰ ਜੀ ਟੌਪ ਕੁਆਲਿਟੀ ਦੀ ਆ ਵੈੜ।
ਉਹ ਐਡਾ ਵੇਖ ਲੈ।
ਥਣ ਬਣਾਇਆ ਵੱਛੀ ਨੇ।
ਬਣਾਇਆ, ਬਣਾਇਆ, ਪੱਕੀ ਗੱਲ।
ਕੱਢੀ ਜਾਂਦੀ ਫੜ ਕੇ।
ਵੱਟ ਕੱਢਣ ਡਈ ਆ।
ਝੋਟੀ ਵੀ ਬੱਚਾ ਲਾ ਕੇ ਪਸਮਾ ਦਿੰਦੇ ਆ।
ਹਾਂਜੀ।
ਵੇਖੀ, ਬਹੁਤ ਚੰਗੀ ਆ।
ਅਸਲ ਚੀਜ਼ ਆ, ਅਸਲ।
ਦੁੱਧ 9-10 ਕਿਲੋ ਦੇ ਜੂਗੀ।
ਹਾਂਜੀ, ਦੇ ਜੂਗੀ।
ਠੀਕ ਹੈ ਨਾ, ਥਣ ਇਧਰੋਂ ਵੇਖ ਕਿੱਥੇ ਕਿੱਥੇ ਲੱਗਾ।
ਸਹੀ ਗੱਲ ਆ, ਗਿੱਠ ਗਿੱਠ ਤੇ ਥਣ ਲੱਗਾ।
ਛੋਟਾ ਜਿਹਾ ਰੇਟ ਪਾਉਣਾ ਜਿਹੜੀ ਵਿੱਚ।
ਛੋਟਾ ਜਿਹਾ ਕਿੰਨਾ ਰੇਟ ਦਾ?
90,000 ਦੀ ਦੇ ਦਈਏ।
ਕਰ ਦਈਏ ਜਾਇਜ਼ ਜਿਹਾ ਹੀ।
ਕਿੰਨਾ ਕਰੀਏ ਬੋਲ?
ਛੱਡ ਦਈਏ 3000 ਹੀ।
ਕਿੰਨਾ?
3000 ਹੀ।
90 ਤੋਂ 3, 87।
87।
87। 87 ਤੇ ਦੋ ਉੱਡਿਆ 85।
85।
75,000 ਦੀ।
ਆਹੀ ਗੱਲ ਆ, ਇੱਥੋਂ ਤੇ ਫਿਰ ਭਿੰਦਾ ਛਾਉਂਦਾ ਨਾ। 75,000 ਦੀ ਫੁੱਲ ਵੱਡੀ ਰਾਜੀ ਝੋਟੀ ਆ ਪਲੂਣ। ਬਾਕੀ ਖੁਸ਼ ਹੈ, ਖੁਸ਼ ਹੈ ਅੱਜ ਤੇ।
ਖੁਸ਼ ਹੈ? 72 ਦੀ ਦੇ ਦਾਂਗੇ।
72,000 ਦੀ ਦੇ ਦਿਆਂਗੇ।
ਬੱਚਾ 5 ਮਿੰਟ ਆ ਜਾ ਇੱਧਰ, ਹੁਣ ਤੂੰ ਆ, ਤੈਨੂੰ ਉਹਦੇ ਥੱਲੇ ਬੱਚਾ ਛੱਡ ਦੇ ਪਸ਼ੂ ਜੇ।
ਸਹੀ ਗੱਲ ਹੈ।
72,000 ਦੀ ਦੇ ਦਾਂਗੇ।
72,000 ਦੀ?
ਆ ਦੇ ਦਾਂਗੇ ਯਾਰ, 72,000।
ਨਜ਼ਾਰਾ ਹੀ ਬੰਨ੍ਹਤਾ ਵੀਰੇ। ਆ ਗਈ ਝੋਟੀ ਗਾੜੀ, ਫੁੱਲ ਵੱਡੀ ਹਨਾ?
ਫੁੱਲ ਵੱਡੀ ਝੋਟੀ ਆ।
ਹਾਂਜੀ।
ਪਿਛਲੀ ਵਾਰ ਮੈਂ ਉਧਰੋਂ ਲਿਆ ਕੇ ਆਪ ਦਿੱਤੀ ਸੀ, ਹਜੇ ਚੌਕੀ ਤੋਂ ਛਿੱਗੀ ਹੋਣ ਡਈ ਆ।
ਠੀਕ ਆ ਜੀ।
ਛੇ ਦੰਦ ਵਾ।
ਠੀਕ ਆ ਜੀ।
ਆਪ ਮੈਂ ਲਿਆ ਕੇ ਦਿੱਤੀ ਸੀ।
ਹਾਂਜੀ।
ਵੀਰ ਦੇ ਬੰਦਾ ਭੱਜ ਗਿਆ, ਉਹਨੇ ਦੇਤੀ ਆ।
ਹਾਂਜੀ।
ਸੂਈ ਨੂੰ ਅੱਜ ਹੋ ਗਏ ਹੋਣਗੇ, ਇਹਦਾ ਬੱਚਾ ਹੀ ਆਹ ਤਾਜੀ ਸੂਈ 10 ਦਿਨਾਂ ਦੀ, 8-10 ਦਿਨਾਂ ਦੀ। ਦੁੱਧ 10 ਕਿਲੋ ਆ।
ਦੁੱਧ 10 ਕਿਲੋ। ਬਾਕੀ ਫੁੱਲ ਵੱਡੀ ਆ ਨਾ?
ਉਹਦੇ ਕਰਕੇ ਦੇ ਦੇਣੀ ਆ। ਪਸਮਾਤੀ ਆ, ਸੋਹਣੀ ਲੱਗੀ।
ਹਾਂਜੀ, ਹਾਂਜੀ, ਸੋਹਣੀ ਲੱਗੇ, ਸਹੀ ਗੱਲ।
ਦੁੱਧ 10 ਕਿਲੋ ਆ।
ਹਾਂਜੀ।
9 ਦੇ ਕਰਕੇ ਦੇਣੀ ਆ।
ਵੇਖੋ ਵੀਰੇ ਥਣ।
ਇਹਨੂੰ 12 ਨਹੀਂ ਕਹਿਣਾ।
ਠੀਕ ਹੈ।
ਕੋਈ ਟਾਈਮ ਬਾਜ਼ਾਰ ਨਹੀਂ ਕੋਈ ਲਾਇਆ।
ਬਿਲਕੁਲ, ਬਿਲਕੁਲ।
ਪਸਮਾਈ ਆ ਸਿਰਫ।
ਹਾਂਜੀ।
ਉਧਰ ਦੀ ਝੋਟੀ ਆ।
ਉਧਰ ਦੀ ਪਿਓਰ।
ਉੱਥੋਂ ਆਪਣੇ ਕੋਲ ਨਾ ਚਾਰ ਆਈਆਂ ਸੀ ਕਰਨ।
ਹਾਂਜੀ।
ਮੈਂ ਫੋਨ ਕੀਤਾ ਸੀ ਨਾ।
ਹਾਂਜੀ, ਹਾਂਜੀ।
ਉਹ ਆਪਣੀਆਂ ਆਉਂਦੀਆਂ ਵੇਖ ਗਈਆਂ।
ਠੀਕ ਆ, ਠੀਕ ਆ।
ਹਾਂਜੀ, ਉਹ ਉਸ ਵੇਲੇ ਵੇਚਤੀਆਂ ਮਹੀਆਂ। ਵੇਖ।
ਪਾਈ ਸੀ ਤੁਸੀਂ ਵੀਡੀਓ, ਬੜੀਆਂ ਚੰਗੀਆਂ ਝੋਟੀਆਂ ਸੀ ਉਹ ਵੀ। ਅਸਲ ਝੋਟੀਆਂ ਸੀ ਉਹ ਵੀ।
ਭਾਅ ਹੀ ਬੜੇ ਵਿਕੇ ਦੀਆਂ ਸੀ, ਲਈਆਂ ਤੇ ਮੰਡੀ ਵਾਸਤੇ, ਚਲੋ।
ਬਿਲਕੁਲ, ਬਿਲਕੁਲ। ਇਹ ਵੀ ਟੌਪ ਦੀ ਝੋਟੀ ਆ, ਫੁੱਲ ਵੱਡੀ ਸਿੰਗਲ ਹੱਡੀ ਦੀ ਝੋਟੀ ਆ ਗਈ ਹੈ ਨਾ।
ਇਹ ਪਿਛਲੀ ਵਾਰ ਧਰਨੌਲੇ ਮੰਡੀਓਂ ਲਿਆ ਕੇ ਦਿੱਤੀ।
ਅੱਛਾ ਜੀ।
2 ਕਿਲੋ ਗਾੜੀ ਹੋਊ ਝੋਟੀ ਦੀ।
ਪਰ ਵੀਰ ਜੀ ਬਰੀਡ ਵਾ। ਹੈਂ? ਅਸਲ ਚੀਜ਼ਾਂ, ਅਸਲ ਇੱਥੇ ਖੜੋ। ਅਸਲ ਆ, ਅਸਲ। ਸਹੀ ਗੱਲ ਆ।
ਭੂਰ ਛੱਟਾ, ਕਮੀ ਪੇਸ਼ੀ ਕੋਈ ਹੋਵੇ।
ਠੀਕ ਆ ਜੀ।
ਦਾਈ ਝੋਟੀ ਲਿਆਵੇ ਕੋਈ।
ਆਹ ਹੀ ਗੱਲ ਆ, ਫੁੱਲ ਗਾਰੰਟੀ ਹੋਊ ਵੀਰ ਹੋਣਾਂ ਦੀ, ਹਨਾ?
ਲੈ ਲਾ ਤੇ ਬੱਚਾ, ਝੋਟੀ ਵੇਖ, ਥਣ ਵੇਖ ਬਣਾਇਆ ਝੋਟੀ ਪਹਿਲਾਂ ਨੇ।
ਸਹੀ ਗੱਲ ਹੈ।
ਮੁੰਡੇ ਨੇ ਪਸਮਾਤੀ ਮਗਰ ਵੇਖ, ਇਹ ਲਾ ਹੁਣ ਵਿਖਾ ਲਓ ਥਣ।
ਵੇਖ ਥਣ, ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਇਹ ਪਹਿਲਾਂ ਦਾ ਥਣ।
ਕੱਲਾ ਕੱਲਾ ਥਣ ਲੱਗਾ।
ਇਧਰੋਂ ਵੀ ਵੇਖ।
ਵੇਖੋ ਥਣ।
ਕਰਨਾ ਏਡੀ ਠੰਡੀ ਝੋਟੀ ਆ ਨਾ।
ਹਾਂਜੀ। ਵੇ ਨਸਲਾਂ ਬੋਲਦੀਆਂ ਫਿਰ ਭਿੰਦੇ ਵੀਰ। ਚਵਾ ਲੱਗਾ, ਮੋਟਰ ਹੀ ਆ। ਵੇਖੋ।
ਕੋਈ ਭੂਰ ਛੱਟਾ ਨਹੀਂ।
ਸਹੀ ਗੱਲ ਹੈ।
ਠੰਡੀਆਂ।
72,000 ਦੀ। ਇਹ ਵੀ ਦੀਵਾਲੀ ਦਾ ਆਫਰ ਹੀ ਆ।
ਵੇਖ ਝੋਟੀ ਥਣ ਲੱਗਾ। ਕੋਈ ਟਾਈਮ ਨਹੀਂ, 6 ਵਜੇ।
ਹਾਂਜੀ।
ਲਲਕਾਰ ਕੇ ਬਾਹਰ ਕੱਢ ਕੇ।
ਆਹ ਹੀ ਗੱਲ ਹੈ।
ਇਹ ਨਹੀਂ 4 ਵਜੇ ਦੀ ਚੋਈ, 5 ਵਜੇ ਦੀ ਚੋਈ, ਡੱਕੀਆਂ ਵੀਡੀਓ 'ਚ ਪਾਈ ਜਾਣੀਆਂ ਤੇ ਭੈਣ ਚੋਦ ਆਖੀ ਜਾਣਾ, ਮੈਂ ਚੋਈਆਂ 6 ਵਜੇ, ਮੈਂ ਚੋਈਆਂ 6 ਵਜੇ ਆ। ਬਿਲਕੁਲ। ਦੋ ਟਾਈਮ ਚੋ ਕੇ ਖੜੇ ਕੋਈ।
ਦੋ ਟਾਈਮ।
ਸਹੀ ਗੱਲ।
ਸ਼ਾਮਾਂ ਨੂੰ ਵੀ ਚੋਵੇ, ਹਾਂਜੀ। ਸਵੇਰੇ ਫੇਰ ਚੋਵੇ, ਖੁੱਲ੍ਹਾ ਚੈਲੰਜ।
ਭਾਵੇਂ ਚਾਰ ਵਾਰੀ ਚੋ ਲੇ।
ਪੰਜ ਵਾਰਾਂ ਚੋ ਲੇ। 1 ਸਕਿੰਟ ਦਾ ਟਾਈਮ ਨਹੀਂ।
ਬਿਲਕੁਲ ਸਹੀ ਪਈ ਇਹ ਗੱਲ ਵੀਰ ਜੀ, ਤੁਹਾਡੀ ਖਰੀ ਲੱਗਦੀ ਆ।
ਤੈਨੂੰ ਹੁਣੇ ਫੋਨ ਕੀਤਾ ਸੀ ਨਾ, ਹਾਂਜੀ, ਬਣਾਈਏ।
ਬਿਲਕੁਲ।
ਕੋਈ ਤਿਆਰੀ ਨਹੀਂ ਇਹਨਾਂ ਦੀ, ਕੋਈ ਨਵਾਲੀਆਂ ਨਹੀਂ, ਧਵਾਲੀਆਂ ਨਹੀਂ।
ਬਿਲਕੁਲ, ਬਿਲਕੁਲ।
ਖਰਾ ਸੋਨਾ ਇਦਾਂ ਹੀ ਵਿਕਣਾ।
ਖਰਾ ਸੋਨਾ ਵਿਕਣਾ, ਵਿਕਣਾ ਵੀਰ ਜੀ। ਜਿਹੜਾ ਹੀਰਾ ਉਹਦੀ ਪਛਾਣ ਆ ਹੀ ਜਾਣੀ ਹੈ ਨਾ।
ਦੋ ਟਾਈਮ ਚੋ ਕੇ ਖੜੋ, ਤਸੱਲੀ ਕਰਕੇ।
ਸਹੀ ਗੱਲ ਆ ਜੀ। ਇਹਦਾ ਫਿਰ ਵੀਰ ਜੀ ਰੇਟ?
ਮੁੱਲ ਕਰਨ ਨੂੰ ਤੇ ਜਿੱਦਾਂ ਪਰਸੋਂ ਵੇਚੀਆਂ ਆਪਾਂ ਡੇਢ ਡੇਢ ਦੀਆਂ ਇਹਦੇ ਨਾਲ ਦੀਆਂ।
ਹਾਂਜੀ, ਵੱਡੀਆਂ ਝੋਟੀਆਂ।
ਇਹਨੂੰ ਵੇਚ ਦਈਏ। ਨਹੀਂ, ਦੇਣ ਵਾਲਾ ਮੁੱਲ 1.5। ਅੱਛਾ। 95 ਦੀ।
95 ਦੀ?
ਆਹੋ।
ਚੱਲ ਕੋਈ ਭੈਣ ਭਰਾ ਫੋਨ ਲਾਏ, ਕਰ ਦਿਓ ਛੋਟ।
ਲੈ ਤਿੰਨ ਮਾਣ ਹੁਣੇ ਹੀ ਕਰਤਾ ਜੀ।
92 ਦੀ।
92,000 ਦੀ ਦੇ ਦਾਂਗੇ।
ਉੜਦੀਆਂ ਵਾਲਾ ਹੀ ਰੇਟ ਕੀਤਾ ਵੀਰ ਜੀ।
92,000 ਦੀ ਦੇ ਦਾਂਗੇ।
ਵੀਰ ਜੀ, ਫੁੱਲ ਵੱਡੀ ਝੋਟੀ, ਬਰੀਡ ਵਾਲੀ, ਅਸਲ ਵਾ, ਅਸਲ ਚੀਜ਼।
ਝੋਟੀ ਦੀ। ਇੱਧਰ ਵੇਖ। ਇਹ ਹੈਗੀਆਂ ਠੰਡੀਆਂ ਇੰਨੀਆਂ, ਭਾਵੇਂ ਮੂੰਹ 'ਚ ਹਜੇ ਕੰਨੀਆਂ ਖਲੋਤੀਆਂ।
ਜਿੱਦਾਂ ਮਰਜ਼ੀ, ਜਿੱਦਾਂ ਮਰਜ਼ੀ। ਸਹੀ ਗੱਲ ਹੈ।
ਪਿਛਲੀ ਵਾਰ ਧਰਨੌਲਿਓਂ ਲਿਆ ਕੇ ਦਿੱਤੀ।
ਠੀਕ ਹੈ, ਜਿੱਦਾਂ ਮਰਜ਼ੀ ਪਾ ਕੇ ਖਲੋਤੇ।
ਮੂੰਹ 'ਚ ਹੱਥ ਪਾ ਕੇ। 92 ਦੀ ਦੇ ਦਾਂਗੇ।
ਚਲੋ ਠੀਕ ਆ ਜੀ।
ਅੱਛਾ ਕਰਨ।
ਹਾਂਜੀ।
ਮੱਝ ਸੂਈ ਆ ਰਾਤ ਦੀ।
ਅੱਛਾ ਜੀ।
ਸ਼ਾਮਾਂ ਦੀ।
ਥਣ ਵੇਖੋ।
ਸਿੰਗ ਮਹੀਂ ਦਾ ਜ਼ਰੂਰ ਥੋੜ੍ਹਾ ਜਿਹਾ ਖੁੱਲ੍ਹਾ ਹੋ ਗਿਆ।
ਪਰ ਕਰਤੂਤ ਵਾਲੀ ਬੜੀ ਆ।
ਮੈਂ ਨਾ ਝੂਠ ਮਾਰਨ ਜੋਗਾ, ਰਾਤੀਂ ਜੇ ਸੁੱਟ ਕੇ ਹਟੀ ਤੇ 3 ਕੁ ਕਿਲੋ ਚੋਇਆ ਤੇ 3, 3.5 ਕਿਲੋ ਦੁੱਧ ਸਵੇਰੇ ਚੋਇਆ ਸੀ ਤੇ ਬੱਚੇ ਨੂੰ ਫੁੱਲ ਲੱਗਾ ਤੇ ਲੇਵਾ ਵੇਖ ਮੈਂ।
ਲੇਵਾ ਦੇ ਵੀਰ ਜੀ, ਇਹਦੇ ਸਹੀ ਗੱਲ ਜੀ, ਉਹ ਗੱਲ ਜਿਹਨੂੰ ਕਹਿੰਦੇ।
ਤਾਜ਼ਾ ਬਿਲਕੁਲ।
ਆਲੂਆਂ ਦੀ ਬੋਰੀ ਬੰਨ੍ਹੀ ਆ ਤੇ ਤਾਜ਼ਾ ਬੱਚਾ ਆ ਗਿਆ ਮਗਰ।
ਇਹ ਕੋਈ ਨਵਾਲੀ ਧਵਾਲੀ। ਅਜੇ ਮਈਆਂ ਸਵੇਰ ਦਾ ਪਾਣੀ ਪੀਣਾ।
ਹਾਂਜੀ। ਇਹ ਵੀ ਦੁੱਧ ਦਾ ਤੇ ਚੰਗਾ ਚਵਾਈ ਜਾਊ।
ਮੈਂ ਕਿਹਾ 12-13 ਕਿਲੋ ਵਾਲੀ ਮਹੀਂ ਹੈ, ਝੋਟੀ ਮਹੀਂ ਆ ਤੀਜੇ।
ਸਹੀ ਗੱਲ ਹੈ, ਸਹੀ ਗੱਲ ਹੈ।
ਨਸਲ ਮਹੀਂ ਦੀ ਬੜੀ ਚੰਗੀ ਆ।
ਬਿਲਕੁਲ, ਬਿਲਕੁਲ। ਨਸਲ ਨੁਸਲ ਫੁੱਲ ਆ ਨਾ।
ਪੂਰੀ, ਪੂਰੀ।
ਦੁੱਧ ਵਾਲੀ ਅਸਲ ਝੋਟੀ।
ਪੂਰੀ ਅਸਲ।
ਵੇਖੋ ਵੀਰੇ।
ਉਹ ਐ ਨਾ ਸਵੇਰ ਦਾ ਲੱਗ ਗਿਆ ਸੀ ਕੱਟ ਤੇ ਬੱਤੀ ਨਹੀਂ ਆਈ, ਮਾਲ ਹੀ ਤੇ ਆਇਆ ਸਵੇਰ ਦਾ।
ਹਾਂਜੀ।
ਤੇ ਬੋਲਾ ਹੀ ਮਹੀਂ ਦੇ ਥੱਲੇ ਹੀ ਉਹ ਦਹੀਂ ਵਰਗਾ।
ਠੀਕ ਆ ਜੀ।
ਭੂਰ ਛੱਟਾ ਕੋਈ ਨਹੀਂ, ਕਾਲੀ ਮੈਂਹ ਬਰੂਦ ਵਰਗੀ।
ਬਿਲਕੁਲ, ਬਿਲਕੁਲ।
ਠੀਕ ਹੈ ਨਾ?
ਅਸਲ, ਅਸਲ।
3 ਕਿਲੋ ਮਹੀਂ ਚੋਈ ਆ।
ਇੱਥੇ ਖਲੋਇਓ ਵੀਰ ਜੀ ਮਾੜਾ।
3, 3.5 ਕਿਲੋ ਮਹੀਂ ਸਵੇਰੇ ਚੋਈ ਸੀ।
ਹਾਂਜੀ।
ਕੱਲ੍ਹ ਨੂੰ ਮਹੀਂ ਕਰਾਂਗੇ ਸਾਫ਼, ਅੱਜ ਨਹੀਂ ਕਰਨੀ।
ਬਿਲਕੁਲ।
ਦੋ ਟਾਈਮ ਚੋ ਲੇ ਕੋਈ, ਚਾਰ ਚੋ ਲੇ।
ਹਾਂਜੀ।
ਇਹ ਦੁੱਧ ਦੇ ਦੇ 13 ਕਿਲੋ, ਇਹ ਦੇ ਦੇ 14 ਕਿਲੋ, ਇਹ ਦੇ ਦੇ 12 ਕਿਲੋ।
ਬਿਲਕੁਲ।
8 ਕੁ ਲੀਟਰ ਬੋਲੇ ਦੀ ਸਟਾਰਟਿੰਗ ਤੇ ਕੋਈ ਲੈ ਜੇ।
ਠੀਕ ਹੈ ਜੀ।
ਠੀਕ ਹੈ ਨਾ ਗੱਲ?
ਬਿਲਕੁਲ ਵੀਰ ਜੀ, ਸੱਚੀ ਗੱਲ ਆ।
8 ਕਿਲੋ ਬੋਲੇ ਦੀ ਸਟਾਰਟਿੰਗ ਤੇ ਲੈ ਜੇ।
ਹਾਂਜੀ।
ਝੋਟੀ ਦਾ ਥਣ ਵੇਖ ਅਸਲ ਚ।
ਥਣ।
ਉਧਰ ਮਾਰ ਵੇਖ।
ਹਾਂ, ਇਹ ਗੱਲ।
ਵੇਖ ਥਣ ਕੱਟੀ ਦਾ।
ਸਹੀ, ਕੀ ਚੀਜ਼
12 ਕਿਲੋ ਝੋਟੀ ਨੇ 11 ਕਿਲੋ ਦੁੱਧ ਦੇਣਾ।
ਕੀ ਜੁਗਾੜ ਲਾਈ ਫਿਰਦੀ ਆ ਨਾ।
ਘਰੋਂ ਲਿਆਂਦੀ ਕਿਸੇ ਕੋਲੋਂ।
ਬਿਲਕੁਲ, ਬਿਲਕੁਲ।
ਆਪਾਂ ਵੀ ਲਿਆਂਦੀ, ਨਫਾ ਰੱਖ ਕੇ ਮੁੱਲ ਪਾਇਆ।
ਬਿਲਕੁਲ।
ਇੰਨਾ ਕੁ ਨਫਾ ਰੱਖ ਕੇ।
ਛੋਟਾ ਜਿਹਾ ਮੁੱਲ।
ਮੱਝ ਦੁੱਧ ਦੇਵਾਊ ਚੰਗਾ।
ਹਾਂਜੀ।
ਕਿੰਨੇ ਦੀ ਦਈਏ?
ਤੁਸੀਂ ਦੱਸਣਾ ਜੀ।
90,000 ਦੀ ਦੇ ਦਈਏ?
ਇਹੋ ਜਿਹੀ ਮਹੀਂ ਰਾਤੀਂ ਇੱਕ ਮੈਂ ਵੇਖਣਾ, ਇੱਕ ਵੀਰ 1 ਲੱਖ ਤੇ 10,000 ਮੁੱਲ ਪਾਉਣ ਡਿਆ ਸੀ ਸਿੰਗ ਖੁੱਲ੍ਹੇ ਵਾਲੀ। ਉਹ ਵੇਖ ਥੋੜਾ ਜਾਣੀਆਂ ਯਾਰ, ਭਾਅ ਵਿਕਣੇ ਆ।
ਭਾਅ ਵਿਕਣੇ ਵੀਰ ਜੀ, ਭਾਅ।
ਸਾਡੇ ਕੋਲ ਸਾਰਾ ਹੀ ਮਾਲ ਹੁੰਦਾ, ਉਧਰ ਦਾ, ਇੱਧਰ ਦਾ, ਡੱਕੇ ਲਾਏ ਹੁੰਦੇ ਆ।
ਹਾਂਜੀ, ਹਾਂਜੀ।
ਕਰਨ, ਮਹੀਂ ਦੇ ਦਈਏ 85,000 ਦੀ।
ਕਰ ਦਈਏ ਥੋੜਾ ਜਿਹਾ।
80 ਦੀ।
80 ਦੀ?
ਹਾਂ, 1000 ਛੋਟ ਈ।
ਲਓ ਜੀ, 80,000 ਚੋਂ 1000 ਛੋਟ। ਪਰ ਝੋਟੀ ਵੀਰ ਜੀ, ਜਿਹਨੂੰ ਕਹਿੰਦੇ ਨਾ ਆਲੂ ਵਾਲਾ ਬੋਰਾ ਹੀ ਪਿੱਛੇ ਬੰਨ੍ਹੀ ਫਿਰਨ ਡਈ ਆ। ਥਣ ਥੁਣ ਬੜਾ ਵਧੀਆ ਲੱਗਾ ਜੀ।
1000 ਛੋਟ।
ਠੀਕ ਆ ਜੀ। ਗਾੜੀ ਵੀਰ ਜੀ ਆ ਗਈ ਵੱਡੀ ਝੋਟੀ।
ਇਹ ਉਧਰ ਦੀ।
ਅੱਛਾ ਜੀ।
ਗੱਭਣ।
ਗੱਭਣ ਝੋਟੀ ਹੈ ਨਾ?
ਗੱਭਣ, ਗੱਭਣ।
ਫੁੱਲ ਵੱਡੀ ਆ ਕਰਮਾਂ।
ਮੈਂ ਕਿਹਾ ਯਾਰ, ਇਹ ਏਡੀ ਏਡੀ ਝੋਟੀਆਂ ਕਿਤੇ ਘਰ ਘਰ
ਸੌਖੀਆਂ ਜੰਮਦੀਆਂ ਵੀਰ, ਸਹੀ ਗੱਲ ਆ। ਵਾਰੇ ਵਾਰੇ ਜਾਈਏ, ਜਿੰਨਾ ਸੇਵਾ ਕੀਤੀ ਇਹਨੇ।
ਹਵਾਲੀ ਧਵਾਲੀ ਨਹੀਂ। ਕੱਦ ਵੇਖੀ ਨਾ, ਜਦੋਂ ਤੁਰਦੀ ਮੇਰੇ ਸਿਰ ਬਰਾਬਰ ਤੁਰਦੀ ਆ, ਜੇ ਛਿੱਗੀ।
ਤੁਹਾਡਾ 6 ਫੁੱਟ ਕੱਦ ਹੋਣਾ, ਇਹਦੇ ਉੱਤੇ ਜਾਣ ਡਈ ਆ ਤੇ।
ਇਹ ਛਿੱਗੀ ਆ।
ਸਹੀ ਗੱਲ ਜੀ। ਇੱਥੋਂ ਪਛਾਣ ਆਉਂਦੀ ਫਿਰ ਝੋਟੀਆਂ ਦੀ। ਵੇਖੋ ਵੀਰ ਜੀ। ਦਿਨ ਲੈ ਜੂ ਅਜੇ ਨਾ ਮੈਂ।
ਇਹ ਲੈ ਜੂ 8-10 ਦਿਨ।
ਹਾਂਜੀ, ਦਿਨ ਲੈ ਜੂ ਅਜੇ। ਵੇਖੋ।
10 ਦਿਨ ਨਹੀਂ ਸੂੰਦੀ।
ਥਣ ਥੁਣ ਬੜਾ ਪਿਆਰਾ ਲੱਗਾ ਇਹਨੂੰ ਕਰਮਾਂ ਦੀ। ਸ਼ਾਹ ਕਾਲੀ, ਜੈਡ ਬਲੈਕ। ਆਹ ਕੀ ਬਣਾਈ ਫਿਰਨ ਡਈ ਭਿੰਦੇ ਵੀਰੇ? ਇਹ ਤੇ ਜਦੋਂ ਬਾਹਰੋਂ ਮੱਝ ਲਿਆਈ ਦੀ ਕੋਈ, ਇਹ ਹੋਰ ਹੀ ਗੱਡੀ ਜਾਣ ਡਈ ਆ।
ਉਹਦਾ ਬੱਚਾ ਲਾ ਕੇ ਛੇਤੀ ਪਰਾਂ ਬੰਨ੍ਹਤੀ। ਹਾਂ। ਝੋਟੀ ਅਸਲ 'ਚ ਖੁੱਲ੍ਹ ਕੇ ਹੁਣ ਪਸਮੀ।
ਹੁਣ ਪਸਮੀ।
ਪਹਿਲਾਂ ਝੋਟੀ ਕਿਤੇ ਔਲ ਨਹੀਂ ਕਰਦੀ।
ਔਲ ਨਹੀਂ ਕਰਦੀ, ਪਤਾ ਹੀ ਕੋਈ ਨਹੀਂ ਕਰਮਾਂ ਵਾਲੀ ਨੂੰ।
ਇਹਦਾ ਫੋਨ ਤੇ ਰੇਟ ਕਰਾਂਗੇ।
ਚਲੋ ਠੀਕ ਆ, ਇਹਦਾ ਫੋਨ ਤੇ ਰੇਟ ਕਰਾਂਗੇ।
ਇਹਦਾ ਕਰਾਂਗੇ ਫੋਨ ਤੇ, ਜੇ ਵਿਕ ਜੂ ਤਾਂ ਠੀਕ ਆ, ਨਹੀਂ ਤੇ ਸਵਾ ਕੇ ਵੇਚ ਦਾਂਗੇ।
ਚਲੋ ਠੀਕ ਆ, ਕੋਈ ਗੱਲ।
ਠੀਕ ਆ ਨਾ?
ਠੀਕ ਆ ਜੀ।
ਕਰਨਾ ਆਪਣੇ ਕੋਲ ਮਹਿੰ ਆ।
ਅੱਛਾ ਜੀ।
ਆਪਣੇ ਘਰੋਂ ਮਹੀਂ ਵੇਚ ਕੇ ਗਈ ਸੀ ਇਹ। ਅੱਛਾ। ਵੀਡੀਓ ਦੇ ਵਿੱਚ।
ਵੀਡੀਓ ਦੇ ਵਿੱਚ।
1,32,000 ਦੀ।
ਠੀਕ ਹੈ ਜੀ।
ਅੱਜ ਮਹੀਂ ਦੇ ਥੋੜੇ ਜਿਹੇ ਸਿੰਗ ਵੱਢੇ ਗਾੜੀਓਂ। ਹਾਂਜੀ। ਖੁੱਲ ਗਏ ਸੀ।
ਖੁੱਲ ਗਏ।
1,32 ਦੀ ਮਹੀਂ ਵਿਕ ਕੇ ਗਈ, ਸੱਜਣ ਬੰਦੇ ਕੋਲ ਮਹੀਂ ਲਈ ਆ। ਹਾਂਜੀ। ਇੱਕ ਸਾਈਡ ਦੇ ਥੋੜੇ ਜਿਹੇ ਥਣ ਲੰਮੇ ਆ। ਅੱਛਾ। ਦੱਸ ਕੇ ਦੇਣੀ ਆ।
ਹਾਂਜੀ।
ਇਹ ਨਹੀਂ ਕਿ ਝੂਠ ਮਾਰ ਕੇ ਕੋਈ ਡੱਕੀਆਂ, ਕੋਈ ਡੱਕਾ।
ਆਪਾਂ ਕੰਮ ਹੀ ਵੀਰੇ
ਛੱਡੀਆਂ। ਬਸ, ਲਾਂਭਾ ਨਹੀਂ ਕਿਸੇ ਕੋਲ ਲੈਣਾ ਮੁੜ ਕੇ।
ਬਸ, ਬਸ।
ਦੁੱਧ ਉਵੇਂ ਹੀ ਥੱਲੇ 8 ਕਿਲੋ।
ਅੱਛਾ, ਇੱਧਰਲੀ ਸਾਈਡ ਦੇ ਵੱਡੇ ਹਨਾ?
ਮਾਸਾ ਕੁ ਲੰਮਾ ਵਾ।
ਮਾਸਾ ਕੁ, ਕੋਈ ਜ਼ਿਆਦਾ ਫਰਕ ਨਹੀਂ, 19-21 ਦਾ ਹੀ ਆ।
ਧਾਰ ਲੀਟਰ ਬਰਾਬਰ ਮਾਰ ਕੇ ਗਿਣਤੀ ਨਾਲ ਮਾਰ ਲੇ।
ਠੀਕ ਆ ਜੀ।
ਜਿਹੜੇ ਲੀਟਰ ਨਾਲ ਉਹ ਚੋਣਾ, ਉਸੇ ਨਾਲ ਉਹ ਚੋ ਲੇ, ਇੱਕ ਧਾਰ ਦਾ ਨਹੀਂ ਫਰਕ।
ਠੀਕ ਆ।
ਇੱਕ ਧਾਰ ਦਾ ਨਹੀਂ ਫਰਕ ਹੈਗਾ।
ਅੱਛਾ, ਅੱਛਾ।
ਦੁੱਧ ਮਹੀਂ ਥੱਲੇ 8 ਕਿਲੋ ਆ।
ਅੱਛਾ। ਹਾਂ। 8 ਕਿਲੋ ਠੀਕ ਆ।
8 ਕਿਲੋ ਦੁੱਧ ਆ। ਮਹੀਂ ਗਾਂ ਲੱਗੀ ਆ।
ਠੀਕ ਆ।
1 ਮਹੀਨੇ ਦੀ।
ਠੀਕ ਆ ਜੀ।
ਨਿਕਲੇ ਨਾ ਨਿਕਲੇ, ਉਹ ਅਗਲੇ ਦੀ ਕਰਮ ਕਿਸਮਤ।
ਬਿਲਕੁਲ, ਬਿਲਕੁਲ।
ਉਹ ਬੰਦੇ ਆਪਣੇ ਕੋਲ ਮਾਲ ਲੈਂਦੇ ਸਾਰਾ ਹੀ, ਸੱਜਣ ਮਹੀਂ ਲੈ ਗਏ ਆਪਣੇ ਕੋਲ ਪਰਸੋਂ। ਹਾਂਜੀ। 1,40 ਦੀ।
ਅੱਛਾ ਜੀ।
ਉਹ 1,40 ਦੀ ਮਹਿੰ ਲੈ ਗਿਆ ਉਹ ਤਾਜ਼ੀਆਂ। ਇਹ ਮਹੀਂ ਉਹਨਾਂ ਨੂੰ ਸੂਈ ਨੂੰ ਇਹਨੂੰ ਹੋ ਗਏ 4 ਮਹੀਨੇ। ਹਾਂਜੀ। ਧਾਰ ਦਾ ਨਹੀਂ ਮਹੀਂ 'ਚ ਫਰਕ ਹੈਗਾ।
ਠੀਕ ਹੈ ਜੀ।
ਉਹਨਾਂ ਦੋ ਮਹੀਆਂ ਖੜੀਆਂ ਆਪਣੇ ਕੋਲ ਪਰਸੋਂ, ਕਹਿੰਦੇ ਇੱਕ ਮਹਿੰ ਵੀ ਦੇ ਦਿੰਦੇ ਆ। ਹਾਂਜੀ। ਤੇ ਇਹਨੂੰ ਪਾ ਲਾ ਪਹਾੜਾ, ਇਹਨੂੰ ਪਾ ਲਾ ਟੀਕਾ ਲਾ ਲਾ।
ਅੱਛਾ।
ਇਹ ਪੈਰੋਂ ਪੈਰ ਨਹੀਂ ਚੁੱਕਦੀ।
ਅੱਛਾ, ਪੈਰੋਂ ਪੈਰ।
ਥੱਲੇ ਰੱਖ ਕੇ ਬਾਲਟੀ ਚੋਣੀ, 4 ਕਿਲੋ ਹੋਲੇ, 4 ਕਿਲੋ ਹੋਲੇ।
ਠੀਕ ਹੈ।
ਮੈਂ ਕਿਲੋ ਹੋਰ ਘੱਟ ਦੱਸੂਗਾ।
ਠੀਕ ਆ।
ਅਗਲੇ ਦੇ ਘਰ ਜਾ ਕੇ ਦੁੱਧ ਕਿਲੋ ਵੱਧ ਜੇ ਨਾ, ਚੰਗਾ, ਆਪਾਂ 7 ਕਿਲੋ ਕਰਕੇ ਦੇ ਦੇਣੀ ਆ।
ਉਹ ਬਿਲਕੁਲ, ਬਿਲਕੁਲ।
60,000 ਦੀ ਉਵੇਂ ਹੀ ਮਹੀਂ ਆ।
ਹੈਗੀ।
ਜਦੋਂ ਕੋਈ ਸ਼ੱਕ ਤਿਆਰ ਹੋ ਗਈ, ਅਗਲੇ ਸੂਏ ਸਿੰਘਾਂ ਦੀਆਂ ਮਹੀਂ ਦੀਆਂ ਚੁਈਆਂ ਨਿਕਲਣ ਵਾਲੀਆਂ।
ਤੇ ਉਦਣ ਉਦਣ ਫਿਰ ਮੈਂ ਸਹੀ ਗੱਲ ਆ।
ਫੇਰ ਇੱਕ 30 40 ਦੀ ਆ।
ਵੀਰ ਜੀ, ਫੁੱਲ ਵੱਡੀ ਝੋਟੀ ਆ ਇਹ ਵੀ, ਕਰਮਾਂ ਵਾਲੀ, ਪਲੀ ਪੁਲੀ ਸਾਂਭੀ ਵੀਰ ਜੀ ਚੰਗੀ।
ਦੱਬ ਵਾਲੀ ਮੰਡੀਓਂ ਮਹੀਂ ਲਿਆਂਦੀ ਸੀ।
ਠੀਕ ਆ ਜੀ।
ਉੱਥੋਂ ਦਿੱਤੀ, ਦੱਬ ਵਾਲੀ ਮਹੀਂ ਲਿਆਂਦੀ ਸੀ।
ਠੀਕ ਆ ਜੀ, ਦੱਬ ਵਾਲੀ ਮਹੀਂ ਲਿਆਂਦੀ। ਪਰ ਫੁੱਲ ਵੱਡੀ ਆ ਝੋਟੀ। ਬਰੀਡ ਬਰੂਡ ਇੱਥੇ ਵੀ ਕਰਮਾਂ ਵਾਲੀ।
ਇੱਕ ਧਾਰ ਦਾ ਨਹੀਂ ਫਰਕ ਹੋਊਗਾ।
ਠੀਕ ਆ ਜੀ, ਠੀਕ ਆ। ਲੈ ਜਾਓ।
ਵੱਡੀ ਮੈਂਹ ਕਾਲੀ।
ਸਹੀ ਗੱਲ ਆ ਜੀ। ਵੇਖੋ ਵੀ।
ਮਹੀਆਂ ਨੇ ਜਦੋਂ ਪਾਣੀ ਪੂਣੀ ਪੀਤਾ ਨਾ, ਹਾਂਜੀ। ਇਹ ਦੂਣੀਆਂ ਜਾਪਣੀਆਂ।
ਦੂਣੀਆਂ ਜਾਪਣੀਆਂ, ਸਹੀ ਗੱਲ। ਥੋੜਾ ਲਾਈਟ ਦਾ ਪ੍ਰੋਬਲਮ ਸੀ। ਪਿੱਠ ਪੁੱਠਾ ਬੜਾ ਚੰਗਾ ਝੋਟੀ ਦਾ, ਸਿੰਗਲ ਹੱਡੀ ਦੀ ਝੋਟੀ ਆ।
ਵੱਡੀ ਮਹੀਂ ਆ।
ਹਾਂਜੀ।
ਫੁੱਲ ਸਾਈਜ਼, ਚੱਲ ਪਰਾਂ। ਆ ਦੋਂਦੀ ਕੱਢੀ ਘਰ ਰੱਖੀ ਆ।
ਆ ਇਹ ਘਰ ਲਾਈ।
ਦੋਂਦੀ ਆ।
ਠੀਕ ਆ ਜੀ।
ਹੋਰ ਵੀ ਰੱਖੀਆਂ ਦੋ ਤਿੰਨ ਮਹੀਆਂ।
ਹਾਂਜੀ।
ਤੇ ਰੇਟ ਵੀ ਇਹਦਾ ਬਿਲਕੁਲ ਜਾਇਜ਼ ਕਰਨਾ।
ਇਹਦਾ ਫਿਰ ਵੀਰੇ ਰੇਟ? ਹਾਂਜੀ।
8 ਕਿਲੋ ਦੁੱਧ ਵਾ, ਵੇਖ ਲਾ ਮਹੀਂ ਥੱਲੇ ਲੇਵਾ।
ਸਹੀ ਗੱਲ ਹੈ।
ਕੋਈ ਯਾਰ ਇੱਕ 6 ਵਜੇ ਤੋਂ ਬਾਅਦ ਚ ਦੀਆਂ ਮਹੀਆਂ ਦੀ ਚਵਾਈ ਆ।
ਹਾਂਜੀ।
6 ਵੱਜ ਕੇ 10-20 ਮਿੰਟ ਦੀ ਚਵਾਈ ਆ।
ਹਾਂਜੀ।
1 ਸਕਿੰਟ ਦਾ ਟਾਈਮ ਯਾਰ ਨਹੀਂ।
ਸਹੀ ਗੱਲ ਹੈ, ਇਹ ਤੇ ਗੱਲ ਪੱਕੀ।
ਇਹ ਕਿਹੜੀ ਅਸੀਂ ਕਿਸੇ ਦੀ ਉਡੀਕ ਕਰਨੀ ਆ ਵੀ ਬੱਲੇ ਮਹੀਆਂ ਨੂੰ ਟਾਈਮ ਲਾਈਏ, ਮਹੀਆਂ ਬਣਾਉਣੀਆਂ ਵਾ, ਹਾਂਜੀ, ਹਾਂਜੀ, ਵੀਡੀਓ ਪਾਉਣੀ ਆ, ਹਨਾ?
ਬਿਲਕੁਲ, ਬਿਲਕੁਲ, ਬਿਲਕੁਲ।
ਜਿਹੜੀਆਂ ਚੰਗ ਜਾਪਣੀਆਂ, ਏਦਾਂ ਦਿਖ ਪਣੀਆਂ।
ਜਿਹੜੇ ਹੀਰੇ ਵੀਰ ਜੀ, ਉਹ ਦਿਖਣਾ ਹੀ ਦਿਖਣਾ ਆ।
7 ਕਿਲੋ ਦੁੱਧ ਦੀ ਗਰੰਟੀ ਲੈ ਜੇ, ਭੂਰ ਛੱਟਾ ਥਣ ਵੱਧ ਘੱਟ ਮੇਰੀ ਮਹੀਂ ਆ, ਲੱਦ ਕੇ ਵਾਪਸ ਘਲਾ ਦੇ।
ਠੀਕ ਹੈ ਜੀ।
ਇਹ ਗੱਲ ਜ਼ਰੂਰ ਵਾ, ਅਗਲੇ ਦੇ ਘਰ ਜਾ ਕੇ ਟੀਕਾ ਲਵਾ ਲੂਗੀ।
ਹਾਂਜੀ।
ਪਰ ਲੱਤ ਨਹੀਂ ਮਾਰੂਗੀ।
ਠੀਕ ਹੈ ਜੀ।
ਜਦੋਂ ਟੀਕਾ ਲਾਈਦਾ ਨਾ, ਹਾਂਜੀ। ਮਹੀਆਂ ਛੜੱਪੇ ਮਾਰਦੀਆਂ, ਇਹਦੀ ਧਾਰ ਤੋਂ।
ਹਾਂ।
ਜਾਤ ਨਸਲ ਵਾਲੀ ਮੈਂਹ।
ਜਾਤ ਨਸਲ, ਜਾਤ।
ਆਹੋ, ਮਹੀਂ 2 ਦਿਨ ਰਹਿ ਗਈ, 9 ਕਿਲੋ ਦੁੱਧ ਕਰ ਦੂਗੀ।
ਕਰ ਜੂਗੀ। ਵੰਡ ਵੁੰਡ ਖਾਧੇ ਆ ਨਾ।
ਮੈਂਹ ਬੜੀ ਚੰਗੀ ਆ।
ਠੀਕ ਆ।
ਗਾਂਹ ਮਹੀਂ ਜਿਹੜਾ ਲੈ ਜਾਏਗਾ, ਜੇ ਗੱਭਣ ਨਿਕਲ ਆਵੇ ਤੇ ਮਹੀਂ
ਇਹ ਵੀਰ ਜੀ ਫਿਰ ਕਿਸਮਤ ਵਾ ਜਿਹਦੀ ਨਿਕਲ ਆ, ਉਹ ਤੇ।
1.40 ਦੀ ਮਹੀਂ ਆਪਾਂ ਦਿੱਤੀ, ਉਹਦੇ ਵੀਰ ਨੇ ਵੀਡੀਓ ਵੇਖਣੀ, 1.40 ਦੀ ਮੈਂਹ ਦਿੱਤੀ ਸੀ।
ਹਾਂਜੀ।
ਹੁਣ ਚਲੋ ਅਗਾੜੀ ਅਗਲੇ ਦੀ ਕਿਸਮਤ ਵਾ, ਹਨਾ?
ਬਿਲਕੁਲ, ਬਿਲਕੁਲ।
ਤੇ ਮੈਂਹ ਬੜੀ ਖਰੀ ਆ ਯਾਰ, ਆਪਣੀਆਂ ਗੱਲਾਂ ਖਰੀਆਂ, ਜੇ ਸਾਡੀ ਮੈਂਹ 'ਚ ਕੋਈ ਭੂਰ ਛੱਟਾ ਕਿਸੇ 'ਚ ਵੀ ਨਿਕਲ ਆਵੇ, ਹਾਂਜੀ। ਉਹਦੀ ਗਰੰਟੀ ਹੋਊ ਆਪਣੀ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਆ?
ਸਹੀ ਗੱਲ ਆ ਜੀ।
ਜਿਹੜੀ ਗੱਲ ਦੱਸਾਂਗੇ ਉਹ ਹੋਏਗੀ, ਜੇ ਭੂਰ ਉਹ ਦੱਸ ਕੇ ਦਿੱਤੀ ਮੈਂਹ, ਥਣ ਇੱਕ ਪਾਸੇ ਦਾ ਛੋਟਾ ਰਖਾਉਂਦੀ ਜ਼ਰੂਰ।
ਦੱਸ ਕੇ। ਬਿਲਕੁਲ ਜੀ।
ਐਵੇਂ ਛੱਡ ਕੇ ਬਰਾਬਰ ਕਰ ਦਈਏ।
ਬਿਲਕੁਲ।
ਮੇਰੇ ਕਿਹੜੀ ਯਾਰ ਕਿਸੇ ਨੇ ਚੋਣੀ ਨਹੀਂ ਹੈਗੀ।
ਬਿਲਕੁਲ, ਬਿਲਕੁਲ।
ਕਿਸੇ ਕੋਲ ਗਾਲਾਂ ਖਾਂਦੇ ਰਹੀਏ, ਕੀ ਫਾਇਦਾ?
ਇਹ ਤੇ ਗੱਲ ਵੀਰ ਜੀ
ਨਾ ਕਿਸੇ ਕੋਲ ਮਾੜੀ ਗੱਲ ਖਵਾਉਣੀ ਆ, ਨਾ ਕਿਸੇ ਨੂੰ ਕਹਿਣੀ ਆ।
ਬਿਲਕੁਲ।
ਜਿਹਨੇ ਮਹੀਂ ਲੈਣੀ ਆ, ਇੱਥੇ ਤਸੱਲੀ ਕਰ ਲੇ।
ਬਿਲਕੁਲ ਜੀ।
ਰਾਜੀ ਬਾਜੀ ਦਾ ਫੋਨ ਕਰੇ, ਮੈਂਹ ਦਾ ਨਾ ਕਰੇ। ਮੈਂਹ ਜਦੋਂ ਕਿਸੇ ਨੂੰ ਗੰਦੀ ਦੇਣੀ ਨਹੀਂ ਤੇ ਫੋਨ ਕਾਹਦਾ ਉਹਨੇ ਕਰਨਾ?
ਬਸ, ਬਸ।
ਠੀਕ ਆ ਵੀਰ, ਵਪਾਰ ਵਾ, ਐਵੇਂ ਕਿਸੇ ਦੇ ਨਾਲ ਲੜਨਾ ਨਹੀਂ, ਲੜਾਉਣ ਦੀ ਲੋੜ ਨਹੀਂ ਕਿਸੇ ਨਾਲ।
ਬਿਲਕੁਲ ਜੀ, ਬਿਲਕੁਲ।
ਆਪਣੀ ਤਸੱਲੀ ਕਰੋ, ਮਾਲ ਫੜੋ। ਬਿਲਕੁਲ। ਮਾਲ ਵੇਖ ਲਾ, ਬਾਬੇ ਦੀ ਮਿਹਰ ਨਾਲ ਡੱਕੇ ਲੱਗੇ ਆ।
ਡੱਕੇ ਐ ਭਰੇ ਆ ਗਏ, ਮਹਾਰਾਜ ਦੀ ਮਿਹਰ।
ਬਿਲਕੁਲ ਜੀ। ਨਾਲ ਤੁਰੀਆਂ ਆਉਂਦੀਆਂ, ਨਾਲ ਨਾਲ ਵੇਚੀ ਜਾਈਦੀਆਂ।
ਬਿਲਕੁਲ, ਵੀਰ ਨੇ ਸਹੀ ਗੱਲ ਕਹੀ ਕਿ ਇੱਥੇ ਆਓ, ਆਪਣੀ ਤਸੱਲੀ ਕਰੋ, ਬਾਅਦ 'ਚ ਜੀ ਕਿਸੇ ਨੂੰ ਕੁਝ ਕਹਿਣਾ ਹਨਾ।
ਜਿਹਨੇ ਨਹੀਂ ਵੀ ਆਉਣਾ, ਉਹ ਪੈਸੇ ਪਾ ਦੇ, ਮਹੀਂ ਲੱਦ ਕੇ ਉਹਦੇ ਘਰ ਆ ਜਾਊਗੀ। ਹਾਂਜੀ। ਸਾਈ ਸੂਈ ਤੇ ਮੈਂ ਕਿਸੇ ਨੂੰ ਮੈਂ ਨਹੀਂ ਘਲਾਉਂਦਾ ਹੈਗਾ, ਸਿੱਧੀ ਜਿਹੜੀ ਗੱਲ ਵਾ, ਠੀਕ ਆ ਨਾ ਗੱਲ?
ਬਿਲਕੁਲ, ਬਿਲਕੁਲ।
ਨਾ ਮੇਰੇ ਗੱਡੀ ਵਾਲੇ ਪੈਸੇ ਲਿਆਂਦੇ ਹੁਣ।
ਬਿਲਕੁਲ, ਬਿਲਕੁਲ।
ਤੇ ਮਹੀਂ ਦੇ ਦਈਏ 80,000 ਦੀ।
ਕਰ ਦਈਏ ਥੋੜਾ ਜਿਹਾ ਮਾਣ।
ਕਿੰਨਾ ਕਰੀਏ?
ਛੱਡ ਦਈਏ ਤਿੰਨ ਹੀ।
ਓ ਯਾਰ, ਇਹ ਮਹੀਂ ਮੁਫਤ ਭਾ ਦੇਣੀ ਆਪਾਂ।
ਅੱਛਾ।
ਯਾਦ ਕਰੂ ਕੋਈ, ਕਿਸੇ ਗਰੀਬ ਦੇ ਘਰ ਵੀ ਦੁੱਧ ਜਾਊਗਾ।
ਇਹ ਤੇ ਗੱਲ
ਵੱਡੀ ਮਹਿੰ ਦੇ ਦੇਣੀ ਉਧਰ ਦੀ, 500 ਰੁਪਈਆ ਲੱਗਣਾ, ਸਿੰਗਾਂ ਦੀ ਮਹੀਂ ਐ ਕੋਕੇ ਜੜ ਦੇਣੇ ਆ।
ਜੜ ਦੇਣੇ,
ਜੇ ਕੋਈ ਮਹਿੰ ਲੈ ਲੇਗਾ, ਹਾਂਜੀ, ਬਣਾ ਵੀ ਦਵਾਂਗੇ।
ਠੀਕ ਆ ਜੀ।
ਕੋਕੇ ਜੜਾ ਦਾਂਗੇ ਮਹਿੰ ਦੇ ਸਿੰਗਾਂ ਦੇ, ਇੰਨਾ ਨਾ ਸਿੰਗ ਕਰ ਦਾਂਗੇ ਮਹੀਂ ਦਾ।
ਹਾਂ, ਇਹ ਤੇ ਗੱਲ ਹੈਗੀ ਵੀਰ ਜੀ।
ਠੀਕ ਆ ਨਾ?
ਪਰ ਹੈ ਵੀਰ ਜੀ ਝੋਟੀ ਫੁੱਲ ਵੱਡੀ ਆ, ਬਰੀਡ ਵਾਲੀ।
ਕਿਹੜੀ ਇੱਧਰ ਦੀ ਆ, ਜਦੋਂ ਨੂੰ ਮਹੀਂ ਤਿਆਰ ਹੋਣੀ ਆ, ਇਦਾਂ ਲੇਵਾ ਮਹੀਂ ਨੇ ਕਰਨਾ ਫੇਰ ਅਗਲੇ।
ਮਾਰੂ, ਮਾਰੂ।
75 ਦੀ ਦੇ ਦਈਏ।
ਕਰ ਦਈਏ ਥੋੜਾ ਬਹੁਤਾ।
70 ਦੀ ਦੇ ਦਈਏ।
ਵੇਖ ਲਓ।
ਤੂੰ ਦੱਸ ਦੇ, ਖੁਸ਼ ਹੋ ਜੀਂ।
ਮੈਂ ਤੇ ਖੁਸ਼ ਹਾਂ ਵੀਰ ਜੀ, ਅੱਜ ਰੇਟ ਸੁਣ ਕੇ ਅੱਜ ਮੈਂ ਤੇ ਵੈਸੇ ਹੀ ਵੀਰ ਜੀ ਖੁਸ਼ ਹੋ ਗਿਆ।
ਵੀ ਭਾ ਵੀਡੀਓ ਸਾਰੀਆਂ ਲੋਕਾਂ ਦੀਆਂ ਵੀਡੀਓ ਬਣਾਉਣ ਡਿਆ।
ਬਿਲਕੁਲ, ਬਿਲਕੁਲ, ਇਹ ਗੱਲ ਹੈਗੀ।
ਬਣਾਉਂਦਾ ਹੀ ਹੁੰਦਾ।
ਬਣਾਉਂਦਾ, ਬਣਾਉਂਦਾ।
ਠੀਕ ਆ ਨਾ ਗੱਲ?
ਬਿਲਕੁਲ, ਬਿਲਕੁਲ।
ਆਪਾਂ ਚਲੋ ਮਾਣ ਨਹੀਂ ਕਰਦੇ, ਸਾਡੇ ਨੂੰ ਵੀ ਤੇ ਵੀਰ ਬੜੇ ਬੜੇ ਭਾਅ ਨਾਲ ਮਹੀਆਂ ਲੈ ਕੇ ਰੇਟ ਬੜਾ ਜਾਇਜ਼ ਪਾਉਂਦੇ ਆ। ਆਪਾਂ ਐਵੇਂ ਕਹੀਏ, ਸਾਰੇ ਮੇਰੇ ਵੀਰ ਭਰਾ ਕੰਮ ਚੰਗਾ ਕਰਨ ਡੇ।
ਬਹੁਤ ਵਧੀਆ ਸਾਰੇ ਕੰਮ ਡੇ ਕਰਨ।
ਇਹ ਆ ਵੀ ਹਰ ਇੱਕ ਬੰਦਾ ਮਿਹਨਤ ਲਈ ਕਰਦਾ, ਕਮਾਈ ਵਾਸਤੇ ਕਰਦਾ, ਕੋਈ 2000 ਦੇ ਗਈ, ਕੋਈ ਘਟਾ ਗਈ, ਇਹ ਤੇ ਵਪਾਰ ਠੀਕ ਆ ਨਾ?
ਇਹ ਵਪਾਰ ਇਦਾਂ ਹੀ ਚੱਲੀ ਜਾਣਾ।
ਵੇਖ ਲੈ ਕਿੰਨੇ ਦੀ ਦਈਏ।
ਛੱਡ ਦਈਏ ਫਿਰ ਦੋ ਹੀ।
ਕਿੰਨੇ ਚੋਂ?
70 ਚੋਂ।
65 ਦੀ।
65 ਦੀ?
ਹਾਂ।
ਚੱਲ ਠੀਕ।
65 ਦੀ ਦੇ ਦਾਂਗੇ। ਓ ਯਾਰ, 62,000 ਦੀ ਹਾਂ ਨਾ ਹੀ ਹੁਣ।
ਵਾਹ ਹੀ ਗੱਲ ਹੈ।
62,000 ਦੁੱਧ ਚੋਊਗਾ, ਨਜ਼ਾਰੇ ਲੁੱਟੂਗਾ।
ਇਹ ਤੇ ਗੱਲ ਹੈ।
ਭਾਣਾ ਮਹੀਨੇ ਦੁੱਧ ਹੋਰ ਕਿਲੋ ਵੱਧ।
ਬਿਲਕੁਲ ਵੀਰ ਜੀ।
ਵੱਡੀ ਝੋਟੀ ਆ ਯਾਰ।
ਵੱਡੀ ਝੋਟੀ ਯਾਰ, ਕੀ ਆਉਂਦਾ ਭਾਅ ਵਿਕਣਾ ਵੀਰ ਜੀ, ਭਾਅ।
ਯਾਰ, ਭਾਅ ਬਾਜ਼ਾਰ ਹੀ।
ਤੁਹਾਡਾ ਰੇਟ ਬਿਲਕੁਲ ਜਾਇਜ਼ ਹੁੰਦਾ।
ਮਹੀਆਂ ਲਿਆਈ ਦੀਆਂ, ਲਾਈ ਦੀਆਂ, ਮਗਰੋਂ ਵਿਕੀਆਂ ਪਹਿਲਾਂ ਹੁੰਦੀਆਂ।
ਇਹ ਗੱਲ ਹੈਗੀ।
ਗਾਹਕ ਬੁੱਕ ਬੈਠੇ ਆ।
ਵੇਖੋ ਵੀਰ ਜੀ ਝੋਟੀ।
ਪੰਜ ਛੇ ਮਹੀਆਂ ਦੇ ਗਾਹਕ ਹੋਰ ਬੈਠੇ ਆ ਉਧਰ ਦੀਆਂ ਦੇ ਵੀ।
ਹਾਂਜੀ, ਹਾਂਜੀ।
ਮੈਂ ਸੂਈ ਹੁੰਦੀ ਆ।
ਬਾਕੀ ਵੀਰ ਜੀ, ਵੀਰ ਹੁਣਾਂ ਦੀ ਇੱਕ ਹੋਰ ਬਹੁਤ ਵਧੀਆ ਸੱਚਾਈ ਵਧੀਆ ਲੱਗਦੀ ਆ, ਜਿਹੜੀ ਮਹੀਂ ਉਧਰ ਦੀ, ਉਹ ਉਧਰ
ਦੀ, ਜਿਹੜੀ ਇੱਧਰ ਦੀ, ਉਹ ਇੱਧਰ ਦੀ।
ਜਿਹੜੀ ਦੇਸੀ ਉਹ ਦੇਸੀ।
ਇੱਥੋਂ ਵੀ ਬੜਾ ਅਸੀਂ ਮਾਲ ਲੈਂਦੇ ਆ।
ਬਸ, ਬਸ।
ਲੈਂਦੇ ਆ, ਇਹ ਨਹੀਂ ਵੀ ਅਸੀਂ ਸਾਰੀਆਂ ਉਧਰ ਦੀਆਂ ਨਹੀਂ ਲੈਂਦੇ ਆ।
ਬਿਲਕੁਲ, ਬਿਲਕੁਲ, ਬਿਲਕੁਲ। ਪਰ ਦੇਣੀ ਦੱਸ ਕੇ।
ਦੱਸ ਕੇ, ਦੱਸ ਕੇ।
ਭਿੰਦੇ ਵੀਰ, ਆਹ ਕੀ ਕਰਨ ਡਈ, ਜਦੋਂ ਅਸੀਂ ਆਣ ਆਉਂਦੇ ਉਦੋਂ ਹੀ ਆ।
ਆਹੋ, ਬੜੀ ਚੰਗੀ ਮਹੀਂ ਆ, ਝੋਟੀ ਆ, ਵੇਖ ਲੈ ਦੁੱਧੇ ਫੁੱਲ।
ਸਹੀ ਗੱਲ ਆ ਜੀ।
ਹਜੇ ਝੋਟੀ ਨਾ ਤਾਜ਼ੀ ਸੂਈ ਆ।
ਤਾਜ਼ੀ, ਤਾਜ਼ੀ।
ਆਈ ਆ ਅੱਜ ਹੀ ਸਵੇਰੇ।
ਹਾਂਜੀ, ਵੇਖੋ।
ਘਲਿਆਰਾ ਹੀ ਬਦਲਿਆ, ਦੋ ਤਿੰਨ ਦਿਨ ਮਹੀਂ ਰਵੇ ਨਾ।
ਹਾਂਜੀ।
ਤੇ ਵੰਡ ਵੁੰਡ ਮਹੀਂ ਖਾਵੇ ਤੇ ਫਿਰ ਪਹਿਲਾ ਸੂਆ ਝੋਟੀ ਦਾ।
ਥਣ ਥੁਣ ਬੜਾ ਝੋਟੀ ਲੱਗਾ। ਸਹੀ ਗੱਲ ਆ ਵੀਰ ਜੀ, ਬਿਲਕੁਲ।
ਫਿਰ ਡੰਗਰ ਦੋ ਤਿੰਨ ਦਿਨ ਰਹੇ ਨਾ ਤੇ ਫਿਰ
ਹਾਂਜੀ, ਹਾਂਜੀ। ਜੀ ਜੀ, ਡੰਗਰ ਧਰ ਜਾਂਦਾ, ਫਿਰ ਵੰਡ ਵੁੰਡ ਚੁੱਕਣ ਡਿਆ ਪੈਂਦਾ। ਇਹਨਾਂ ਕਰਮਾਂ ਵਾਲੀਆਂ ਦੁੱਧ ਹੀ ਦੇਣਾ ਵੀਰ।
ਓ ਯਾਰ, ਇਹ ਪਲੀਆਂ ਨੇ, ਇਹਨਾਂ ਦੀ ਸੇਵਾ ਕਰੇਂਗਾ, ਡੱਕੇ ਲਾ ਦੇਣਗੀਆਂ, ਜਦੋਂ ਇਹਨਾਂ ਨੂੰ ਚੰਗੀ ਨੂੰ ਨਾ ਕੱਖ ਪਾਏਂਗਾ।
ਬਸ, ਬਸ।
ਉਹਨੇ ਵੀ ਨਹੀਂ, ਭਾਵੇਂ 2 ਲੱਖ ਦੀ ਮਹਿੰ ਲਾ ਲਾ, ਜਦੋਂ ਪਾਉਣਾ ਕੱਖ ਨਹੀਂ ਦੇਣਾ ਉਹਨੇ ਵੀ ਕੱਖ ਨਹੀਂ।
ਬਾਕੀ ਵੀਰ ਜੀ, ਗਾਂ ਵੀਰ ਹੁਣਾਂ ਕੋਲ ਬਹੁਤ ਟੌਪ ਹਾਂਜੀ।
ਪਿੰਡ ਆਪਣਾ ਹੈਗਾ ਧਵਾਨ। ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਆ ਜੀ।
ਨੇੜੇ ਅਲੀਵਾਲ ਦੇ ਤੇ ਦਾਲਮ ਦੇ। ਨਾਮ ਮੇਰਾ ਭਿੰਦਾ।
ਹਾਂਜੀ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 9592427529, 9592427529। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।